ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ ਤੇ ਅੱਜ ਬੜਾ ਹੀ ਵਧੀਆ ਦਿਨ ਪੰਜ ਸਤੰਬਰ, ਜਾਣੀ ਕਿ teacher's day, ਅਧਿਆਪਕ ਦਿਵਸ। ਸਭ ਤੋਂ ਪਹਿਲਾਂ ਤਾਂ ਅ, ਮੇਰੇ ਵੱਲੋਂ ਸਾਰੇ ਹੀ ਟੀਚਰ ਸਾਹਿਬਾਨ, ਅਧਿਆਪਕ, ਜਿਨ੍ਹਾਂ ਤੋਂ ਅਸੀਂ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਸਿੱਖਦੇ ਹਾਂ, ਜਿਹੜਾ ਕਿ ਅ, ਸਾਡਾ ਗੁਰੂ ਹੁੰਦਾ, ਸਾਨੂੰ ਕੁਝ ਸਿਖਾਉਣ ਵਾਲਾ ਹੁੰਦਾ, ਤਾਂ ਅੱਜ ਉਹਨਾਂ ਦਾ ਦਿਨ ਹੈ। ਤਾਂ ਮੇਰੇ ਵੱਲੋਂ ਸਭ ਤੋਂ ਪਹਿਲਾਂ ਤਾਂ ਹੈਪੀ teacher's day, ਬਹੁਤ ਬਹੁਤ ਮੁਬਾਰਕਾਂ। ਤਾਂ ਕਿ ਅ, ਜਿਹੜਾ ਵੀ ਜਿਹਨੇ ਵੀ ਇਹ ਦਿਨ ਬਣਾਇਆ, ਬਹੁਤ ਵਧੀਆ ਦਿਨ ਬਣਾਇਆ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਅ, ਸਾਡੇ ਬਚਪਨ ਤੋਂ ਲੈ ਕੇ, ਪੈਦਾ ਹੋਣ ਤੋਂ ਲੈ ਕੇ ਸਭ ਤੋਂ ਪਹਿਲਾਂ ਸਾਡੇ ਟੀਚਰ, ਸਾਡੇ ਗੁਰੂ ਅ, ਸਾਡੇ ਮਾਂ-ਬਾਪ ਹੁੰਦੇ ਨੇ, ਪੇਰੈਂਟਸ ਹੁੰਦੇ ਨੇ, ਜਿਨ੍ਹਾਂ ਜਿਹੜੇ ਕਿ ਸਾਨੂੰ ਪੈਰ ਪੈਰ ਤੋਂ ਇੱਕ ਇੱਕ ਕਦਮ ਚੱਲਣਾ ਸਿਖਾਉਂਦੇ ਆ, ਅਤੇ ਉਹ ਉਹ ਉਹਨਾਂ ਦੀ ਦੇਣ ਤਾਂ ਆਪਾਂ ਦੇ ਨਹੀਂ ਸਕਦੇ। ਉਹਨਾਂ ਦਾ ਸਾਨੂੰ ਹਰ ਇੱਕ ਚੀਜ਼ ਸਾਨੂੰ ਸਿਖਾਉਣ ਵਾਲੇ ਸਾਡੇ ਪੇਰੈਂਟਸ। ਉਸ ਤੋਂ ਬਾਅਦ ਗੱਲ ਕਰੀਏ ਸਕੂਲ ਦੇ ਵਿੱਚ ਸਾਡੇ ਟੀਚਰ ਸਾਹਿਬਾਨ, ਕਾਲਜ ਦੇ ਵਿੱਚ ਸਾਡੇ ਟੀਚਰ ਸਾਹਿਬਾਨ, ਅਧਿਆਪਕ, ਜਿਨ੍ਹਾਂ ਤੋਂ ਸਾਨੂੰ ਇੱਕ ਵਿੱਦਿਆ, ਐਜੂਕੇਸ਼ਨ ਮਿਲਦੀ ਹੈ, ਕਿ ਐਜੂਕੇਸ਼ਨ ਨੂੰ ਲੈ ਕੇ ਤੁਸੀਂ ਪ੍ਰਾਪਤ ਕਰਕੇ ਆਪਣੀ ਬੁਲੰਦੀਆਂ 'ਤੇ ਜਾ ਸਕਦੇ ਹੋ, ਬੁਲੰਦੀਆਂ ਨੂੰ ਛੂਹ ਸਕਦੇ ਹੋ, ਤਾਂ ਉਹਨਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਹੱਥ ਹੁੰਦਾ। ਸੋ ਸਾਡਾ ਸਿਰ ਉਹਨਾਂ ਅੱਗੇ ਝੁਕਦਾ ਜਦੋਂ ਅਸੀਂ ਕਿਸੇ ਇੱਦਾਂ ਦੇ ਮੁਕਾਮ 'ਤੇ ਬੜਾ ਮੁਕਾਮ ਹਾਸਲ ਕਰ ਲੈਂਦੇ ਹਾਂ, ਇੱਕ ਵਧੀਆ ਤੁਸੀਂ ਆਪਣਾ ਕੋਈ ਰੁਜ਼ਗਾਰ ਸਟਾਰਟ ਕਰ ਲੈਂਦੇ ਹੋ, ਤਾਂ ਜ਼ਰੂਰ ਚੇਤਾ ਕਰਦਾ ਬੰਦਾ ਕਿ ਮੈਂ ਉਹਨਾਂ ਅਧਿਆਪਕਾਂ ਕੋਲੋਂ, ਉਹਨਾਂ ਗੁਰੂਆਂ ਕੋਲੋਂ ਪੜ੍ਹਿਆ, ਅੱਜ ਉਹਨਾਂ ਦੀ ਬਦੌਲਤ ਅਸੀਂ ਆਪਾਂ ਬੈਠੇ ਹਾਂ। ਸੋ ਜਿੱਥੋਂ ਵੀ ਜ਼ਰੂਰੀ ਨਹੀਂ ਹੈਗਾ ਕਿ ਵਿੱਦਿਆ ਵਿੱਦਿਆ ਦਾ ਮਤਲਬ ਕੋਈ ਵੀ ਹੁਨਰ ਹੋ ਸਕਦਾ। ਤੁਸੀਂ ਐਜੂਕੇਸ਼ਨ ਦੀ ਗੱਲ ਕਰਦੇ ਹਾਂ ਆਪਾਂ, ਤਾਂ ਉਹ ਵੀ ਸਾਡੇ ਗੁਰੂ ਸਾਨੂੰ ਬਹੁਤ ਕੁਝ ਸਿਖਾਉਂਦੇ ਨੇ, ਜਾਂ ਫਿਰ ਕੋਈ ਹੱਥ ਦੀ ਕਲਾ ਹੋਵੇ, ਜਾਂ ਤੁਸੀਂ ਕਿਸੇ ਤੋਂ ਕੋਈ ਕਿਸੇ ਪ੍ਰਕਾਰ ਦਾ ਕੋਈ ਹੁਨਰ ਸਿੱਖਦੇ ਹੋ, ਕਿਉਂ ਕਿਉਂਕਿ ਕਿਹਾ ਜਾਂਦਾ ਗੁਰੂ ਬਿਨਾਂ ਗਤ ਨਹੀਂ। ਜਦੋਂ ਤੱਕ ਸਾਨੂੰ ਕੋਈ ਸਿੱਧੇ ਰਾਹ ਪਾਉਣ ਵਾਲਾ ਨਹੀਂ ਮਿਲਦਾ, ਉਦੋਂ ਤੱਕ ਅਸੀਂ ਭਟਕਦੇ ਰਹਿੰਦੇ ਹਾਂ। ਤਾਂ ਜਿਹੜਾ ਬੰਦਾ ਸਾਨੂੰ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਦਾ ਤਜਰਬਾ ਸਿਖਾਉਂਦਾ, ਸਾਨੂੰ ਹਰ ਇੱਕ ਕੰਮ ਕਾਰ ਸਿਖਾਉਂਦਾ, ਉਹ ਸਾਡਾ ਗੁਰੂ ਹੁੰਦਾ, ਜਿਹਨੂੰ ਆਪਾਂ ਗੁਰੂ ਕਹਿਣਗੇ, ਗੁਰੂ ਧਾਰਿਆ ਮੈਂ। ਗੁਰੂ ਧਾਰਦੇ ਹਾਂ ਤਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਜ਼ਰੂਰ ਹੁੰਦੇ ਹਾਂ। ਤਾਂ ਜ਼ਰੂਰ ਅੱਜ ਦਾ ਦਿਨ ਉਹਨਾਂ ਗੁਰੂਆਂ ਲਈ ਜਿਨ੍ਹਾਂ ਤੋਂ ਤੁਸੀਂ ਕੋਈ ਨਾ ਕੋਈ ਹੁਨਰ ਸਿੱਖਿਆ, ਚਾਹੇ ਉਹ ਵਿੱਦਿਆ ਦਾ ਹੋਵੇ, ਕੰਮਕਾਰ ਦਾ ਹੁਨਰ ਹੋਵੇ, ਜਾਂ ਕੋਈ ਵੀ ਸਿੱਖਿਆ ਜਾਂ ਸਿਹਤ ਲਈ ਹੋਵੇ, ਤਾਂ ਅੱਜ ਦਾ ਦਿਨ ਉਹਨਾਂ ਲਈ, ਤਾਂ ਉਹਨਾਂ ਅੱਗੇ ਸਾਡਾ ਸਿਰ ਝੁਕਦਾ। ਤਾਂ ਮੇਰੇ ਵੱਲੋਂ ਫਿਰ ਪੂਰੇ ਸਾਡੇ ਪੰਜਾਬ ਐਜੂਕੇਸ਼ਨ ਸੈਂਟਰ ਵੱਲੋਂ ਸਾਰੇ ਹੀ ਗੁਰੂਆਂ ਨੂੰ, ਟੀਚਰ ਸਾਹਿਬਾਨ ਨੂੰ, ਅਧਿਆਪਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਵਧਾਈ ਦੇ ਪਾਤਰ ਵੀ ਹੋ ਕਿ ਤੁਸੀਂ ਇੱਕ ਬਹੁਤ ਵਧੀਆ ਕੰਮ ਕਰਦੇ ਹੋ, ਸਿੱਖਿਆ ਦਿੰਦੇ ਹੋ, ਸੇਧ ਦਿੰਦੇ ਹੋ, ਤਾਂ ਕਿ ਤੁਹਾਡੇ ਹੋਏ ਦੱਸੇ ਹੋਏ ਰਾਹ ਦੇ ਉੱਤੇ ਬੱਚੇ ਚੱਲਦੇ ਨੇ ਅਤੇ ਬੜੀਆਂ ਬੜੀਆਂ ਉਪਲਬਧੀਆਂ ਪ੍ਰਾਪਤ ਕਰਦੇ ਨੇ। ਤੋਂ ਬਹੁਤ ਵੱਡੀ ਦੇਣ ਆ ਸਾਡੇ ਗੁਰੂਆਂ ਦੀ, ਸਾਡੇ ਟੀਚਰ ਸਾਹਿਬਾਨ ਦੀ। ਸੋ ਉਹਨਾਂ ਅੱਗੇ ਸਾਡਾ ਸਿਰ ਝੁਕਦਾ ਹੈ। So Teachers Day, happy Teachers Day. ਧੰਨਵਾਦ।